ਅਸੀਂ ਸਾਰੇ ਪਹੁੰਚ ਚੁੱਕੇ ਆ ਸ਼ਾਰਜਾ ਏਅਰਪੋਰਟ ਤੇ। ਹੁਣ ਅਸੀਂ ਜਾਣ ਲੱਗੇ ਆ ਏਅਰਪੋਰਟ ਦੇ ਅੰਦਰ। ਸੋ ਅੰਦਰ ਆਪਾਂ ਵੀਡੀਓ ਨਹੀਂ ਬਣਾ ਸਕਦੇ, ਇਸ ਕਰਕੇ ਆਪਾਂ ਇੱਥੇ ਹੀ ਇਹਨੂੰ ਕੱਟ ਕਰਦੇ ਆ। ਮਿਲਦੇ ਆ ਤੁਹਾਨੂੰ ਅੱਗੇ ਜਾ ਕੇ। ਹੁਣ ਵੇਟ ਕਰ ਰਹੇ ਆ ਅਸੀਂ ਪਲੇਨ ਬੋਰਡ ਕਰਨ ਦੀ। ਉਹ 9:30 ਵਜੇ ਸਾਡੀ ਫਲਾਈਟ ਆ ਤੇ ਇਸ ਵਕਤ ਵੱਜਿਆ 8:30, ਹਲੇ ਗੇਟਸ ਓਪਨ ਨਹੀਂ ਹੋਏ। ਇੱਥੇ 9:30 ਹੋ ਗਏ, ਇੰਡੀਆ ਵੱਜ ਗਏ 11। ਅਸੀਂ ਬੈਠਣ ਲੱਗੇ ਆ ਜਹਾਜ਼ 'ਚ। ਮਿਲਦੇ ਆ ਤੁਹਾਨੂੰ ਸਿੱਧਾ ਜਾ ਕੇ ਚੰਡੀਗੜ੍ਹ।
ਸੋ ਦੁਬਈ ਤੋਂ ਅਸੀਂ ਪਹਿਲਾਂ ਤਾਂ ਟੈਕਸੀ ਕਰਕੇ ਪਹੁੰਚੇ ਜੀ ਸ਼ਾਰਜਾ ਏਅਰਪੋਰਟ, ਕਿਉਂਕਿ ਸਾਡੀ ਫਲਾਈਟ ਸੀਗੀ ਸ਼ਾਰਜਾ ਤੋਂ ਚੰਡੀਗੜ੍ਹ। ਸੋ ਸ਼ਾਰਜਾ ਏਅਰਪੋਰਟ ਤੋਂ ਅਸੀਂ ਚੜ੍ਹ ਚੁੱਕੇ ਹਾਂ ਤੇ ਅਸੀਂ ਜਾ ਰਹੇ ਹਾਂ ਜੀ ਹੁਣ ਸਿੱਧਾ ਚੰਡੀਗੜ੍ਹ ਏਅਰਪੋਰਟ ਨੂੰ। ਸੋ ਬਹੁਤ ਵਧੀਆ ਫਲਾਈਟ ਸੀ, ਬਹੁਤ ਸਮੂਥ ਸੀ। ਤੇ ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਚੰਡੀਗੜ੍ਹ ਏਅਰਪੋਰਟ ਤੇ ਮਿਲਦੇ ਹਾਂ ਆਪਣੇ ਹੁਣ ਸੱਜਣਾ ਮਿੱਤਰਾਂ ਨੂੰ ਜਿਹੜੇ ਸਾਨੂੰ ਲੈਣ ਆਏ ਨੇ।
ਜੀ ਚੰਡੀਗੜ੍ਹ ਏਅਰਪੋਰਟ ਤੇ ਇੱਥੇ ਤੱਕ ਦਾ ਸੀਗਾ ਸਾਡਾ ਸਫ਼ਰ। ਜਿਹੜਾ ਵੀ ਤੁਸੀਂ ਜਿੰਨਾ ਵੀ ਸਾਡੇ ਦੁਬਈ ਵਲੌਗ ਦੇ ਟੂਰ ਨੂੰ ਦੇਖੋਗੇ, ਮਤਲਬ ਕਿ ਪੂਰੀ ਇੱਕ ਸੀਰੀਜ਼ ਹੈ। ਤੇ ਬਸ ਇਹ vlog, Dubai travel vlog series ਨੂੰ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਉਹ ਬਾਕੀ ਤੁਸੀਂ ਸਾਡਾ ਜਿਹੜਾ ਚੈਨਲ ਆ ਉਹ ਸਬਸਕ੍ਰਾਈਬ